ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਤੁਹਾਡੇ ਲਈ ਰਾਜਸਥਾਨ ਦੀ ਫੇਮਸ ਸਬਜ਼ੀ ਆ ਜਿਹੜੀ ਸੇਬ ਭਾਜੀ ਲੈ ਕੇ ਆਏ ਆ। ਸੇਬ ਭਾਜੀ ਤਿਆਰ ਕਰਨ ਲਈ ਮੈਂ ਇੱਕ ਜਿਹੜਾ ਬੜਾ ਟਮਾਟਰ ਆ ਉਹ ਕੱਟਿਆ ਏ, ਇੱਕ ਪਿਆਜ਼ ਕੱਟਿਆ ਅਤੇ ਪੰਜ ਤੋਂ ਸੱਤ ਹਰੀਆਂ ਮਿਰਚਾਂ ਅਤੇ ਥੋੜ੍ਹਾ ਜਿਹਾ ਅਦਰਕ। ਨਾਲ ਹੀ ਮੈਂ ਇੱਕ ਕੌਲੀ ਆ ਜਿਹੜੀ ਮੋਟੀਆਂ ਪਕੌੜੀਆਂ ਦੀ ਲਈ ਆ। ਅੱਧਾ ਕਿੱਲੋ ਜਿਹੜਾ ਮੈਂ ਦੁੱਧ ਲਿਆ ਅਤੇ ਨਾਲ ਹੀ ਮੈਂ ਦੋ ਜਿਹੜੀਆਂ ਛੋਟੇ ਚਮਚ ਨੇ ਉਹ ਮੈਂ ਫਰੈਸ਼ ਮਲਾਈ ਦੇ ਲਏ ਨੇ ਅਤੇ ਨਾਲ ਹੀ ਘਰ ਦੇ ਆਪਾਂ ਜਿਹੜੇ ਬੇਸਿਕ ਮਸਾਲੇ ਨੇ ਉਹ ਵਰਤਾਂਗੇ। ਅਤੇ ਮੈਂ ਕੜਾਹੀ ਸੀਗੀ ਜਿਹੜੀ ਗਰਮ ਹੋਣ ਲਈ ਰੱਖ ਦਿੱਤੀ ਸੀਗੀ, ਉਹਦੇ ਵਿੱਚ ਮੈਂ ਇੱਕ ਕੜਛੀ ਆ ਜਿਹੜੀ ਇਹ ਰਿਫਾਇੰਡ ਆਇਲ ਦੀ ਲਿੱਤੀ ਆ। ਤੁਸੀਂ ਕੋਈ ਵੀ ਤੇਲ ਇਸਤੇਮਾਲ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਅੱਧਾ ਚਮਚ ਆ ਜਿਹੜਾ ਉਹ ਸਾਬਤ ਧਨੀਏ ਦਾ ਪਾਇਆ ਏ, ਅੱਧਾ ਚਮਚ ਹੀ ਆਪਾਂ ਇਹਦੇ ਵਿੱਚ ਜੀਰੇ ਦਾ ਪਾਵਾਂਗੇ ਅਤੇ ਇਹਨੂੰ ਚੰਗੀ ਤਰ੍ਹਾਂ ਲਾਲ ਹੋਣ ਤੋਂ ਬਾਅਦ ਨਾਲ ਹੀ ਆਪਾਂ ਇਹਦੇ ਵਿੱਚ ਪਿਆਜ਼ ਨੇ ਜਿਹੜੇ ਮੈਂ ਚੌਪ ਕੀਤੇ ਹੋਏ ਸੀ ਉਹ ਪਾ ਦੇਵਾਂਗੇ ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੱਜਣ ਤੋਂ ਬਾਅਦ ਨਾਲੇ ਪਾਵਾਂਗੇ ਇਹਦੇ ਵਿੱਚ। ਦੇਖੋ ਜਿਹੜਾ ਰੰਗ ਹੈ ਇਹਦਾ ਆਪਣਾ ਪਿਆਜ਼ ਨੇ ਭੁੱਜ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਲਾਲ ਟਮਾਟਰ, ਹਰੀ ਮਿਰਚ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਅਦਰਕ ਪਾ ਦੇਵਾਂਗੇ ਅਤੇ ਨਾਲ ਹੀ ਆਪਾਂ ਇਹਨੂੰ ਫਿਰ ਚੰਗੀ ਤਰ੍ਹਾਂ ਇਹ ਜਿਹੜਾ ਹਿਲਾਵਾਂਗੇ ਤਾਂ ਕਿ ਜਿਹੜੇ ਟਮਾਟਰ ਨੇ ਉਹ ਚੰਗੀ ਤਰ੍ਹਾਂ ਵਿੱਚ ਪੱਕ ਸਕਣ। ਅਤੇ ਮੈਸ਼ੀ ਜਦੋਂ ਇਹ ਹੋ ਜਾਣਗੇ ਫਿਰ ਆਪਾਂ ਇਹਦੇ ਵਿੱਚ ਜਿਹੜੇ ਘਰ ਦੇ ਮਸਾਲੇ ਨੇ ਉਹ ਵਰਤਾਂਗੇ। ਅਤੇ ਇਹਨੂੰ ਤੁਸੀਂ ਚਾਹੋ ਤਾਂ ਢੱਕ ਕੇ ਵੀ ਪਕਾ ਸਕਦੇ ਹੋ, ਮੈਂ ਇਸੇ ਤਰ੍ਹਾਂ ਹੀ ਪਕਾਏ ਨੇ। ਅਤੇ ਅੱਗ ਆ ਜਿਹੜੀ ਉਹ ਆਂਚ ਆ ਹੌਲੀ ਕਰਤੀ ਸੀਗੀ ਮੈਂ, ਤੁਸੀਂ ਉਹਨੂੰ ਜ਼ਿਆਦਾ ਤੇਜ਼ ਨਹੀਂ ਕਰਨਾ ਤਾਂ ਫਿਰ ਇਹ ਚੰਗੀ ਤਰ੍ਹਾਂ ਜਿਹੜੇ ਮਸਾਲੇ ਨੇ ਆਪਣੇ ਉਹ ਭੁੱਜ ਭੁੱਜਣਗੇ ਨਹੀਂ ਅਤੇ ਸਮਕ ਜਲ ਜਾਣਗੇ। ਦੇਖੋ ਜਿਹੜਾ ਮਸਾਲਾ ਇਹ ਮੈਂ ਸਲੋ ਆਂਚ 'ਤੇ ਭੁੰਨਿਆ ਏ, ਇਹ ਦੇਖੋ ਇਹ ਜਿਹੜਾ ਤੇਲ ਹੈ ਇਹਨੇ ਇਹ ਰਿਲੀਜ਼ ਕਰ ਦਿੱਤਾ ਏ ਅਤੇ ਜਿਹੜਾ ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਨੂਣ ਦਾ ਪਾ ਲਾਂਗੇ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚਾ ਹਲਦੀ ਦਾ। ਹਲਦੀ ਤੁਸੀਂ ਘੱਟ ਵੱਧ ਵੀ ਲੈ ਸਕਦੇ ਹੋ, ਤੁਸੀਂ ਜ਼ਿਆਦਾ ਪਸੰਦ ਕਰਦੇ ਹੋ ਤਾਂ ਜ਼ਿਆਦਾ ਹੀ, ਆਪਸ਼ਨਲ ਆ। ਮੈਂ ਅੱਧਾ ਕੁ ਚਮਚਾ ਲਿਆ, ਅੱਧੇ ਤੋਂ ਵੀ ਥੋੜ੍ਹੀ ਮੈਂ ਲਾਲ ਮਿਰਚ ਲਈ ਆ ਕਿਉਂਕਿ ਮੈਂ ਹਰੀ ਮਿਰਚ ਵੀ ਕੱਟ ਕਰਕੇ ਪਾਈ ਸੀਗੀ। ਅਤੇ ਅੱਧਾ ਚਮਚਾ ਹੀ ਮੈਂ ਇਹਦੇ ਵਿੱਚ ਧਨੀਆ ਪਾਊਡਰ ਦਾ ਲਿਆ ਏ। ਅਤੇ ਹੁਣ ਆਪਾਂ ਇਹਨਾਂ ਨੂੰ ਮਸਾਲੇ ਨੇ ਜਿਹੜੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਤਾਂ ਕਿ ਜਿਹੜੇ ਮਸਾਲੇ ਨੇ ਇਹ ਆਪਣੇ ਥੱਲੇ ਨਾ ਲੱਗ ਸਕਣ, ਚੰਗੀ ਤਰ੍ਹਾਂ ਮਸਾਲਾ ਜਿਹੜਾ ਆਪਣਾ ਇਹ ਪੱਕ ਜਾਵੇ। ਜੇ ਅਗਰ ਆਪਾਂ ਇਹਨੂੰ ਇੱਦਾਂ ਹੀ ਭੁੰਨਾਂਗੇ ਤਾਂ ਜਿਹੜੇ ਮਸਾਲੇ ਨੇ ਉਹ ਆਪਣੇ ਜਲ ਜਾਣਗੇ। ਆਪਾਂ ਇਹਨੂੰ ਸਲੋ ਆਂਚ 'ਤੇ ਹੀ ਭੁੰਨਾਂਗੇ। ਦੇਖੋ ਜਿਹੜਾ ਮਸਾਲਾ ਇਹ ਆਪਣਾ ਪੱਕਣਾ ਸਟਾਰਟ ਹੋ ਗਿਆ ਹੈ ਅਤੇ ਆਇਲ ਆ ਜਿਹੜਾ ਇਹ ਰਿਲੀਜ਼ ਹੋ ਚੁੱਕਿਆ ਹੈ।
ਅਤੇ ਆਪਾਂ ਇਹਨੂੰ ਹੌਲੀ ਹੌਲੀ ਹਿਲਾਉਂਦੇ ਰਹਾਂਗੇ, ਥੋ ਪੰਜ ਚਾਰ ਮਿੰਟ ਹੋਰ ਪਕਾ ਲਵਾਂਗੇ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜਿਹੜੀ ਆਪਾਂ ਨੇ ਘਰ ਦੀ ਬਣੀ ਫਰੈਸ਼ ਕਰੀਮ ਲਈ ਹੋਈ ਸੀਗੀ, ਉਹ ਜਿਹੜੇ ਦੋ ਚਮਚ ਨੇ ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਦੋ ਚਮਚ ਜਿਹੜੇ ਘਰ ਦੀ ਫਰੈਸ਼ ਕਰੀਮ ਦੇ ਨੇ ਉਹ ਆਪਾਂ ਨੇ ਇਹਦੇ ਵਿੱਚ ਪਾ ਤੇ ਨੇ। ਤੁਸੀਂ ਬਾਹਰਲੀ ਕਰੀਮ ਵੀ ਲੈ ਸਕਦੇ ਹੋ ਜੇ ਘਰ ਦੀ ਨਹੀਂ ਹੈਗੀ। ਮੈਂ ਆ ਜਿਹੜੀ ਇਹ ਘਰ ਦੀ ਮਲਾਈ ਤਾਜ਼ੇ ਦੁੱਧ ਤੋਂ ਜਿਹੜੀ ਆਪਾਂ ਲਾਉਂਦੇ ਹਾਂ ਉਹ ਰੱਖੀ ਸੀਗੀ। ਉਹ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਲਾਂਗੇ ਤਾਂ ਕਿ ਜਿਹੜੀ ਇਹ ਥੱਲੇ ਨਾ ਲੱਗ ਸਕੇ ਔਰ ਫਟੇ ਨਾ। ਅਤੇ ਨਾਲੇ ਆਪਾਂ ਇਹਦੇ ਵਿੱਚ ਅੱਧੀ ਗੜਵੀ ਜਿਹੜੀ ਆਪਾਂ ਅੱਧਾ ਕਿੱਲੋ ਸੀਗਾ ਇਹ ਦੁੱਧ, ਇਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਤੁਸੀਂ ਫਿਲ ਫੁੱਲ ਮਿਲਕ ਵੀ ਲੈ ਸਕਦੇ ਹੋ। ਮੈਂ ਜਿਹੜਾ ਲਿਆ ਇਹ ਲੋ ਲੋ ਫੈਟ ਦੁੱਧ ਲਿੱਤਾ ਏ। ਮੇਰੀ ਮਲਾਈ ਸੀਗੀ ਜਿਹੜੀ ਇਹਦੇ ਉੱਪਰੋਂ ਉਤਾਰੀ ਹੋਈ ਸੀਗੀ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਦੇਖੋ ਜਿਹੜਾ ਮਲਾਈ ਆ ਔਰ ਦੁੱਧ ਆ, ਇਹ ਖੋਏ ਦੀ ਤਰ੍ਹਾਂ ਆਪਣਾ ਜਿਹੜਾ ਇਹ ਸਾਈਡਾਂ 'ਤੇ ਲੱਗਣਾ ਸ਼ੁਰੂ ਹੋ ਜਾਂਦਾ ਏ। ਹੁਣ ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ, ਦਸ ਮਿੰਟ ਤੱਕ ਵੀ ਤੁਸੀਂ ਇਹਨੂੰ ਲੋ ਮੀਡੀਅਮ ਆਂਚ ਦੇ ਉੱਤੇ ਆ ਜਿਹੜਾ ਇਹ ਪੱਕਣ ਲਈ ਧਰ ਦੇਣਾ ਏ। ਦੇਖੋ ਜਿਹੜਾ ਇਹ ਆਪਣਾ ਦੁੱਧ ਆ, ਇਹ ਜਿਹੜਾ ਰਿੱਝਣਾ ਸਟਾਰਟ ਹੋ ਗਿਆ ਏ ਅਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਹੋਰ ਪਕਾਵਾਂਗੇ। ਅਤੇ ਨਾਲ ਹੀ ਹੁਣ ਆਪਾਂ ਜਿਹੜੀਆਂ ਪਕੌੜੀਆਂ ਲਈਆਂ ਸੀ ਇੱਕ ਕੌਲੀ, ਉਹ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਅਤੇ ਜਿਹੜੀ ਇਹ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਲਵਾਂਗੇ। ਜਿਹੜੀ ਇਹ ਡਿਸ਼ ਆ ਇਹ ਰਾਜਸਥਾਨ ਗੁਜਰਾਤ ਦੇ ਵਿੱਚ ਆ ਜਿਹੜੀ, ਇਹ ਬਹੁਤ ਹੀ ਫੇਮਸ ਆ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜੇ ਮੇਰੇ ਸਬਸਕ੍ਰਾਈਬਰ ਨੇ, ਇੱਕ ਵਾਰ ਇਹ ਡਿਸ਼ ਨੂੰ ਜ਼ਰੂਰ ਟਰਾਈ ਕਰਕੇ ਦੇਖਿਓ ਅਤੇ ਕਮੈਂਟ ਬਾਕਸ ਦੇ ਵਿੱਚ ਦੱਸਿਓ ਵੀ ਕਿੱਦਾਂ ਦੀ ਬਣੀ ਸੀ। ਅਤੇ ਤੁਸੀਂ ਇਹਨੂੰ ਘੱਟ ਸਮਾਂ ਹੋਵੇ ਤਾਂ ਘਰ ਦੇ ਵਿੱਚ ਆਪਣੇ ਕੋਲ ਕਈ ਵਾਰ ਨਹੀਂ ਕੋਈ ਸਬਜ਼ੀ ਐਟ ਏ ਟਾਈਮ ਅਵੇਲੇਬਲ ਹੁੰਦੀ, ਦੁੱਧ ਤਾਂ ਆਪਣੇ ਸਭਨਾਂ ਦੇ ਘਰਾਂ ਦੇ ਵਿੱਚ ਹੁੰਦਾ ਹੀ ਆ, ਤੁਸੀਂ ਇੰਸਟੈਂਟ ਇਹਨੂੰ ਬਣਾ ਸਕਦੇ ਹੋ। ਪਕੌੜੀਆਂ ਨੇ ਦੇਖੋ ਜਿਹੜੀਆਂ ਆਪਣੀਆਂ ਇਹ ਚੰਗੀ ਤਰ੍ਹਾਂ ਮੈਸ਼ੀ ਹੋ ਚੁੱਕੀਆਂ ਨੇ। ਅਤੇ ਆਪਾਂ ਇਹਨੂੰ ਢੱਕ ਕੇ ਤਾਂ ਨਹੀਂ ਪਕਾਇਆ ਕਿਉਂਕਿ ਇਹ ਦੁੱਧ ਦਾ ਉਬਾਲ ਆ ਜਿਹੜਾ ਇਹ ਤੇਜ਼ ਹੁੰਦਾ ਏ, ਅਤੇ ਇਸ ਕਰਕੇ ਇਹਨੂੰ ਮੈਂ ਬਿਨਾਂ ਢੱਕੇ ਹੀ ਪਕਾ ਲਿਆ ਏ। ਤੁਸੀਂ ਜਿੰਨਾ ਗਾੜ੍ਹਾ ਕਰਨਾ ਹੋਵੇ ਤਾਂ ਜ਼ਿਆਦਾ ਵੀ ਰਿਝਾ ਸਕਦੇ ਹੋ, ਅਦਰਵਾਈਜ਼ ਇਹ ਪੱਕੀ ਹੋਈ ਆ, ਇਹ ਤੁਹਾਡੀ ਇੱਛਾ ਏ।
ਤੁਸੀਂ ਘੱਟ ਜ਼ਿਆਦਾ ਥਿੱਕ ਕਰਨੀ ਆ ਤਾਂ ਜ਼ਿਆਦਾ ਰਝਾ ਲਿਓ, ਵਰਨਾ ਤੁਸੀਂ ਇਹਨੂੰ ਰੱਖ ਸਕਦੇ ਹੋ। ਪਕੌੜੀਆਂ ਵੀ ਆ ਜਿਹੜੀਆਂ ਤੁਸੀਂ ਘੱਟ ਵੱਧ ਇਹਦੇ ਵਿੱਚ ਪਾ ਸਕਦੇ ਹੋ। ਦੇਖੋ, ਜਿਹੜੀ ਇਹ ਡਿਸ਼ ਆ ਆਪਣੀ ਬਣ ਕੇ ਤਿਆਰ ਹੋ ਚੁੱਕੀ ਆ। ਹੁਣ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਗਰਮ ਮਸਾਲਾ ਪਾਉਂਗੀ ਅਤੇ ਨਾਲ ਹੀ ਇਹਦੇ ਵਿੱਚ ਮੈਂ ਪਾ ਦੂੰਗੀ ਥੋੜ੍ਹੀ ਜਿਹੀ ਇੱਕ ਚਮਚ ਦੇ ਕਰੀਬ ਕਸੂਰੀ ਮੇਥੀ। ਕਸੂਰੀ ਮੇਥੀ ਦੇ ਨਾਲ ਵੀ ਫਲੇਵਰ ਹੈ ਜਿਹੜਾ ਇਹਦਾ ਬਹੁਤ ਵਧੀਆ ਆਉਂਦਾ ਹੈ। ਜਿਹੜੀ ਡਿਸ਼ ਆ ਇਹ ਇਹ ਜਿਹੜੀ ਸੇਬ ਭਾਜੀ ਆਪਣੀ ਇਹ ਬਣ ਕੇ ਤਿਆਰ ਹੋ ਚੁੱਕੀ ਆ ਅਤੇ ਹੁਣ ਆਪਾਂ ਇਹਨੂੰ ਸਰਵ ਕਰਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।